ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਧ ਸੰਗਤ ਨੂੰ ਇੱਕ ਮਰੀਜ਼ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ। ਮਰੀਜ਼ ਆਪਦੇ ਮੂੰਹੋਂ ਆਪਣੇ ਜ਼ਬਾਨੀ ਦੱਸੇਗਾ ਕਿ ਮੈਨੂੰ ਕੀ ਨੁਕਸ ਸੀ, ਕਿੰਨਾ ਮੈਨੂੰ ਫਾਇਦਾ ਹੋਇਆ, ਰਾਹਤ ਮਿਲੀ ਆ। ਹਾਂ ਮਾਤਾ ਜੀ, ਆਪਣਾ ਕੀ ਨਾਮ ਹੈ?
ਜਸਵੀਰ ਕੌਰ ਜੀ।
ਜਸਵੀਰ ਕੌਰ, ਕਿਹੜਾ ਪਿੰਡ ਹੈ?
ਗੋਨੇਆਣਾ।
ਗੋਨੇਆਣਾ। ਤੁਹਾਨੂੰ ਕੀ ਤਕਲੀਫ ਸੀ ਜਦੋਂ ਸਾਡੇ ਕੋਲੇ ਆਏ ਸੀਗੇ?
ਸਾਡੀ ਬਾਂਹ ਦੁਖਦੀ ਸੀ ਜੀ।
ਸਾਡੀ ਬਾਂਹ ਦੁਖਦੀ ਸੀ। ਕਿਹੜੀ ਬਾਂਹ ਸੀ, ਕਿੱਥੋਂ ਤਾਈਂ ਸੀਗੀ?
ਇੱਥੋਂ ਸੀਗੀ।
ਤੇ ਤਾਂ ਚੱਕੀ ਨਹੀਂ ਜਾਂਦੀ ਸੀਗੀ?
ਹਾਂਜੀ।
ਕੋਈ ਕੰਮ ਕਰ ਸਕਦੇ ਸੀ ਇਹਦੇ ਨਾਲ ਕਿ ਨਹੀਂ?
ਨਹੀਂ।
ਮਾੜਾ ਮੋਟਾ ਕੰਮ ਵੀ ਨਹੀਂ ਹੁੰਦਾ ਸੀ?
ਨਹੀਂ ਹੁੰਦਾ ਸੀ।
ਪੱਕੀ ਗੱਲ ਹੈ?
ਹਾਂਜੀ।
ਤੇ ਹੁਣ ਬਾਂਹ ਕਿੱਥੇ ਜਾਂਦੀ ਆ?
ਹੁਣ ਤਾਂ ਚੱਕ ਕੇ ਵਿਖਾਓ।
ਹੁਣ ਇੱਥੇ ਆਉਂਦੀ ਜੀ।
ਹੁਣ ਇੱਥੇ ਜਾਂਦੀ ਆ।
ਹਾਂਜੀ।
ਰੱਬ ਵੱਲ ਨੂੰ।
ਕਿੰਨੇ ਦਿਨਾਂ 'ਚ?
ਤਿੰਨਾਂ ਦਿਨਾਂ ਚ।
ਤੁਸੀਂ ਪੁੱਛੋ ਬਾਬਾ ਜੀ ਜਿਹੜਾ ਪੁੱਛਣਾ।
ਕਿੰਨੇ ਦਿਨਾਂ 'ਚ ਠੀਕ ਹੋਏ ਆ?
ਤਿੰਨਾਂ ਦਿਨਾਂ ਚ ਹੋ ਗਏ ਜੀ।
ਕਿੰਨੇ ਕੁ ਪੈਸੇ ਲੈ ਲਏ?
ਪੈਸੇ ਤਾਂ ਜੀ ਥੋੜ੍ਹੇ ਲਏ ਸਾਥੋਂ।
ਪਹਿਲਾਂ ਕਿੰਨੇ ਕੁ ਅਹ, ਜਾੜ ਚੁੱਕੇ ਸੀ?
ਸਾ ਪਹਿਲਾਂ ਅਸੀਂ ਇੱਥੇ ਹੀ ਆਏ ਸੀ ਜੀ, ਸਾਨੂੰ ਦੱਸ ਪਈ ਸੀ, ਹੋਰ ਨਹੀਂ ਕਿਤੇ ਗਏ ਅਸੀਂ।
ਅੱਛਾ ਅੱਛਾ, ਠੀਕ ਹੈ, ਚਲੋ।
ਤਿੰਨਾਂ ਦਿਨਾਂ ਚ ਅਸੀਂ ਠੀਕ ਹੋ ਗਏ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਹੁਣ ਸਾਡੇ ਸੰਗਤ ਨੂੰ ਅਸੀਂ ਆਨੇ ਵੀ ਉੱਥੇ ਆ ਲੈ ਕੇ ਆਏ ਨਾਲ ਬੀਬੀਆਂ ਨੂੰ, ਮੈਨੂੰ
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਆ? ਹਾਂਜੀ,
ਸਾਨੂੰ ਵੀ ਲੈ ਕੇ ਆਏ ਆ
ਅੱਛਾ,
ਫਾਇਦਾ ਹੋ ਗਿਆ।
ਅੱਜ
ਇਹ ਬੀਬੀਆਂ।
ਵਿਚਾਰੇ, ਜੇ ਸਾਨੂੰ ਪਤਾ ਲੱਗਿਆ, ਸਾਨੂੰ ਹੀ ਪਤਾ ਹੈ ਵੀ ਆ ਲੈ ਕੇ
ਕਿੰਨੀਆਂ ਬੀਬੀਆਂ ਨੂੰ ਲਿਆਏ ਨਾਲ?
ਹਾਂ, ਇਹਨਾਂ ਨੂੰ ਲੈ ਕੇ ਆਈ ਮੈਂ, ਹੋਰਨਾਂ ਨੂੰ ਵੀ ਆਖਿਆ ਸੀਗਾ
ਆਏ ਆ ਵਿਚਾਰੇ, ਸਾਨੂੰ ਆਂਹਦੀ ਵੀ ਆ ਜਾਓ ਕਰਾਂ।
ਅੱਛਾ, ਹੁਣ ਤਾਂ ਖੁਸ਼ ਆ ਤੁਸੀਂ?
ਵੀ ਚੱਲੋ ਨਾਲ, ਘੱਲ ਦਿੱਤੇ ਸੀਗੇ। ਹਾਂ, ਹੁਣ ਮੈਂ ਖੁਸ਼ ਹਾਂ।
ਜਦੋਂ ਤੂੰ ਪੈਸੇ ਤੋਂ ਇੱਕ ਦਿਨ ਕਹਿੰਦੀ ਵੀ ਮੇਰੇ ਕੋਲੇ ਪੈਸੇ ਹੈ ਨਹੀਂ ਗੇ ਤੇ ਮੈਂ ਤਾਂ ਨਹੀਂ ਆਈ, ਫਿਰ ਅਸੀਂ ਤੁਹਾਨੂੰ ਕੀ ਆਖਿਆ ਸੀ?
ਤੁਸੀਂ ਆਖਿਆ ਸੀ ਜੀ ਕੋਈ ਨਹੀਂ, ਪੈਸਿਆਂ ਨੂੰ ਕੋਈ ਨਹੀਂ, ਆਪੇ ਆ ਜਾਣਗੇ, ਤੁਸੀਂ ਪ- ਮਸ਼ੀਨਾਂ ਲਵਾ ਕੇ ਜਾਇਓ ਜੀ।
ਅੱਛਾ,
ਸਹੀ ਹੋ
ਠੀਕ ਆ, ਮਸ਼ੀਨਾਂ ਲਵਾ ਕੇ ਲਿਆਓ।
ਠੀਕ ਹੈ।
ਅਸੀਂ ਵੀ ਆਹ ਦਵਾਈ ਲੈ ਕੇ।
ਇਹ ਮਾਤਾ ਦੀ ਬਾਂਹ ਜਿਹੜੀ ਸੀਗੀ ਜਾਮ ਹੋਈ ਵੀ ਸੀਗੀ ਔਰ ਤਾਂ ਨਹੀਂ ਚੱਕ ਹੁੰਦੀ ਸੀਗੀ, ਖਾਲੀ ਡੋਲੂ ਵੀ ਨਹੀਂ ਚੱਕਦੀ ਸੀਗੀ।
ਠੀਕ।
ਸਤਿਗੁਰ ਦੀ ਕਿਰਪਾ ਦੇ ਨਾਲ ਉਹਨਾਂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਮੇਰੇ ਤੇ ਰਹਿਮਤ ਕੀਤੀ ਹੈ ਤੇ ਅਸੀਂ ਮਾਤਾ ਜੀ ਦਾ, ਬਾਬਾ ਜੀ ਦਾ ਨਾਮ ਲੈ ਕੇ ਇਲਾਜ ਚਾਲੂ ਕੀਤਾ ਸੀਗਾ।
ਹਾਂ, ਹੁਣ ਜੀ ਠੀਕ ਹੋ ਗਏ।
ਤਿੰਨਾਂ ਦਿਨਾਂ ਦੇ ਵਿੱਚ ਮਾਤਾ ਦੀ ਬਾਂਹ ਕਿੱਥੋਂ ਤੱਕ ਜਾ ਰਹੀ ਹੈ? ਮਾਤਾ ਦਿਖਾ ਦੇ ਸੰਗਤ ਨੂੰ। ਆਹ ਦੇਖੋ, ਇੰਨੀ ਮਾਤਾ ਦੀ ਬਾਂਹ ਉੱਪਰ ਜਾ ਰਹੀ ਆ। ਤੇ ਪਹਿਲੇ ਦਿਨ ਜਦੋਂ ਆਈ ਆ ਤੇ ਬਾਂਹ ਧੁੰਨੀ ਤੋਂ ਤਾਂ ਨਹੀਂ ਜਾਂਦੀ ਸੀਗੀ ਇਹਦੀ, ਐਦਾਂ ਕਰਕੇ ਬੰਗੜਾ ਜਿਹਾ ਪਾ ਕੇ ਜਿਵੇਂ ਫਿਰਦੇ ਹੁੰਦੇ ਐਦਾਂ ਤੁਰੀ ਫਿਰਦੀ ਸੀਗੀ। ਸਾਡਾ ਬੜਾ ਹੀ ਮਨ ਖਰਾਬ ਹੋਇਆ ਤੇ ਅੱਜ ਸਤਿਗੁਰ ਦੀ ਕਿਰਪਾ ਨਾਲ ਫੁੱਲ ਚੜ੍ਹਾਈ ਆ। ਸੰਤ ਕਬੀਰ ਆਯੁਰਵੈਦ ਕਲੀਨਿਕ, ਹੰਬੋਰ ਰੋਡ ਬਾਈਪਾਸ, ਦਾ ਦਾ ਫੋਨ ਅਠਾਨਵੇਂ ਛਿਹੱਤਰ ਨੜਿਨਵੇਂ ਸਤੱਤਰ ਚੌਂਤੀ। ਸੰਤ ਕਬੀਰ ਆਯੁਰਵੈਦ ਕਲੀਨਿਕ, ਅੰਬੋਹਰ ਰੋਡ ਬਾਈਪਾਸ, ਸ੍ਰੀ ਮੁਕਤਸਰ ਸਾਹਿਬ, ਅਠਾਨਵੇਂ ਛਿਹੱਤਰ ਨੜਿਨਵੇਂ ਸਤੱਤਰ ਚੌਂਤੀ। ਜਿਸ ਕਿਸੇ ਦੀ ਮਾਂ ਦੀ, ਭੈਣ ਦੀ, ਭਰਾ ਦੀ, ਵੀਰ ਦੀ ਬਾਂਹ ਦੁਖਦੀ ਆ, ਲੱਤ ਦੁਖਦੀ ਆ, ਮਣਕੇ ਡਿੱਗੇ ਆ, ਉਹ ਆ ਕੇ ਇੱਥੇ ਇਲਾਜ ਕਰਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।